ਜਗਰਾਉਂ ਦੇ ਵਿੱਚ ਦਿਨ ਦਿਹਾੜੇ ਇੱਕ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈਗਾ।
ਨਹੀਂ ਨਹੀਂ ਬੇਟਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ। ਜੋ
ਇਹ ਤੇਜਪਾਲ ਸਨ of ਰਘਬੀਰ ਹੈਗੇ ਨੇ, ਇਹਨਾਂ ਦੀ ਉਮਰ ਕਰੀਬ 25 ਸਾਲ ਹੈ, ਗਿੱਦੜਵਿੰਡੀ ਦੇ ਰਹਿਣ ਵਾਲੇ ਆ। ਤੇ ਜਿਹੜਾ ਕੇਸ ਹੈ, ਇਹਨੂੰ ਇਮੀਡੀਏਟਲੀ ਟੀਮਾਂ ਬਣਾਈਆਂ ਗਈਆਂ, ਵਰਕਆਊਟ ਕਰ ਲਿਆ ਗਿਆ। ਇਹਦੇ ਵਿੱਚ ਜਿਹੜੇ ਅਕਿਊਜ਼ ਹੁਣ ਤੱਕ ਆਇਡੈਂਟੀਫਾਈ ਹੋ ਗਏ ਆ, ਉਹ ਹਨੀ ਰੂਮੀ ਤੇ ਕਾਲਾ ਰੂਮੀ ਹੈ। ਇਹ ਰੂਮੀ ਪਿੰਡ ਦੇ ਰਹਿਣ ਵਾਲੇ ਆ, ਜਿਹੜਾ ਸਦਰ ਜਗਰਾਉਂ ਦਾ ਸਾਡਾ ਏਰੀਆ ਹੈਗਾ। ਤੇ ਸਾਡੀਆਂ ਟੀਮਸ ਆਲਰੇਡੀ ਅਸੀਂ ਭੇਜ ਦਿੱਤੀਆਂ ਹੈਗੀਆਂ ਨੇ ਅਕਿਊਜ਼।
ਜਗਰਾਉਂ ਦੇ ਵਿੱਚ ਦਿਨ ਦਿਹਾੜੇ ਇੱਕ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈਗਾ। ਮੌਕੇ ਤੇ ਪੁਲਿਸ ਪਹੁੰਚੀ ਅਤੇ ਜੋ ਮੌਕੇ ਤੇ ਸਾਨੂੰ ਜਾਣਕਾਰੀ ਮਿਲੀ ਹੈ, ਉਹ 26 ਸਾਲਾ ਨੌਜਵਾਨ ਸੀ, ਉਹਦਾ ਨਾਮ ਤੇਜਪਾਲ ਸੀ ਅਤੇ ਉਹਦਾ ਪਿੰਡ ਗਿੱਦੜਵਿੰਡੀ ਦੱਸਿਆ ਜਾ ਰਿਹਾ ਹੈਗਾ। ਉਹਦੇ ਵਿੱਚ ਜੋ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਹੈਗੀਆਂ ਵੀ ਹਰੀ ਸਿੰਘ ਰੋਡ ਤੇ ਜੋ ਘਟਨਾ ਇਹ ਵਾਪਰੀ ਸੀ। ਹਰੀ ਸਿੰਘ ਰੋਡ ਤੇ ਜੋ ਨੌਜਵਾਨ ਸੀਗਾ, ਪਹਿਲਾਂ ਉਸ ਨੌਜਵਾਨ ਤੇ ਉਸਦੇ ਸਾਥੀਆਂ ਦਾ ਪਹਿਲਾਂ ਕੁੱਟਮਾਰ ਕੀਤੀ ਗਈ। ਉਸ ਤੋਂ ਬਾਅਦ ਤੇਜਪਾਲ ਜੋ ਕਬੱਡੀ ਖਿਡਾਰੀ ਸੀ, ਉਸਦੇ ਗੋਲੀਆਂ ਮਾਰ ਕੇ ਜੋ ਵਿਅਕਤੀ ਫਰਾਰ ਹੋ ਗਏ, ਜੋ ਪੁਲਿਸ ਹੁਣ ਉਹਨਾਂ ਦੀ ਲਗਾਤਾਰ ਭਾਲ ਕਰ ਰਹੀ ਹੈਗੀ ਆ। ਪਰ ਇਹਦੇ ਵਿੱਚ SSP ਅੰਕੁਰ ਗੁਪਤਾ ਦਾ ਵੀ ਬਿਆਨ ਸਾਹਮਣੇ ਆਇਆ ਹੈਗਾ। ਉਹਨਾਂ ਨੇ ਦੱਸਿਆ ਹੈ, ਰੁੰਮੀ ਤੋਂ ਕੋਈ ਦੱਸਿਆ ਜਾ ਰਿਹਾ ਜਿਸ ਦਾ ਨਾਮ ਸਾਹਮਣੇ ਆਇਆ ਹੈਗਾ ਤੇ ਪੁਲਿਸ ਨੇ ਦੋ ਵਿਅਕਤੀਆਂ ਤੇ ਮਾਮਲਾ ਵੀ ਦਰਜ ਕੀਤਾ ਹੈਗਾ। ਤੁਸੀਂ ਵੇਖਦੇ ਰਹੋ Regular Ground 24 news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ।
ਲੋਰ ਲਾਰ ਪਾਇਆ ਯਾਰ, ਬਸ ਆਹੀ ਗੱਲ। ਮੈਂ ਮੁੜਿਆ ਆਇਆ, ਕਹਿੰਦਾ, ਉਹ ਕਹਿੰਦੇ ਲੋਰ ਪਾਇਆ। ਆਹੀ ਗੱਲ ਹੋਈ ਆ, ਗੱਡੀ 'ਚ ਬਹਾ ਲਿਆਇਆ। ਮੈਨੂੰ ਨਹੀਂ ਪਤਾ ਮੁੜ ਕੇ ਕੀ ਹੋਈ ਆ ਗੱਲ, ਕੀ ਨਹੀਂ, ਨਾ ਮੈਨੂੰ ਕੋਈ ਕਿਸੇ ਨੇ ਦੱਸਿਆ ਕੁਛ। ਹਾਏ ਰੱਬਾ। ਬਸ ਕਰ। ਤੇ ਪੂਰਿਆ ਮੈਨੂੰ ਰਾਜਵੀਰ ਤੇ ਲੈ ਕੇ ਗਿਆ ਸੀ ਮੇਰੇ ਮੁੰਡੇ ਨੂੰ, ਨਾਲੇ ਪਾਏ ਮੈਂ ਉਹਦੇ 'ਚ। ਕੀ ਗੱਲ ਹੋਈ ਆ, ਕਿੱਥੇ ਗਏ ਸੀ ਲੈ ਕੇ ਇਹਨੂੰ?
ਕਿ ਕਰੀਬ 2:50 ਮਿੰਟ ਦੇ ਅਰਾਊਂਡ ਹਰੀ ਸਿੰਘ ਰੋਡ ਸਿਟੀ ਜਗਰਾਉਂ ਦੇ ਵਿੱਚ ਦੋ ਮੁੰਡੇ ਹੈਗੇ ਨੇ ਜੀ, ਇੱਕ ਤੇਜਪਾਲ ਤੇ ਇੱਕ ਹਨੀ ਰੂਮੀ। ਇਹਨਾਂ ਦੀ ਫਾਈਟ ਹੋਈ ਤੇ ਉਹਦੇ ਵਿੱਚ ਗੋਲੀ ਚੱਲੀ ਤੇ ਤੇਜਪਾਲ ਦੇ ਵਾਈਟਲ ਆਰਗਨ ਤੇ ਲੱਗੀ, ਜਿਸ ਕਰਕੇ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ, ਬਟ ਉੱਥੇ ਡਿਕਲੇਅਰਡ ਬ੍ਰੌਟ ਡੈਡ ਹੋਇਆ। ਤੇ ਇਹ ਤੇਜਪਾਲ ਸਨ of ਰਘਬੀਰ ਹੈਗੇ ਨੇ, ਇਹਨਾਂ ਦੀ ਉਮਰ ਕਰੀਬ 25 ਸਾਲ ਹੈ, ਗਿੱਦੜਵਿੰਡੀ ਦੇ ਰਹਿਣ ਵਾਲੇ ਆ। ਤੇ ਜਿਹੜਾ ਕੇਸ ਹੈ, ਇਹਨੂੰ ਇਮੀਡੀਏਟਲੀ ਟੀਮਾਂ ਬਣਾਈਆਂ ਗਈਆਂ, ਵਰਕਆਊਟ ਕਰ ਲਿਆ ਗਿਆ। ਇਹਦੇ ਵਿੱਚ ਜਿਹੜੇ ਅਕਿਊਜ਼ ਹੁਣ ਤੱਕ ਆਇਡੈਂਟੀਫਾਈ ਹੋ ਗਏ ਆ, ਉਹ ਹਨੀ ਰੂਮੀ ਤੇ ਕਾਲਾ ਰੂਮੀ ਹੈ। ਇਹ ਰੂਮੀ ਪਿੰਡ ਦੇ ਰਹਿਣ ਵਾਲੇ ਆ, ਜਿਹੜਾ ਸਦਰ ਜਗਰਾਉਂ ਦਾ ਸਾਡਾ ਏਰੀਆ ਹੈਗਾ। ਤੇ ਸਾਡੀਆਂ ਟੀਮਸ ਆਲਰੇਡੀ ਅਸੀਂ ਭੇਜ ਦਿੱਤੀਆਂ ਹੈਗੀਆਂ ਨੇ ਅਕਿਊਜ਼ ਨੂੰ ਨੈਬ ਕਰਨ ਲਈ ਤੇ ਇਹ ਵਾਈਟ ਸਵਿਫਟ ਜਿਹੜੀ ਗੱਡੀ ਹੈ, ਉਹਦੇ ਵਿੱਚ ਇਨਸੀਡੈਂਟ ਤੋਂ ਬਾਅਦ ਇਹ ਭੱਜੇ ਹੈਗੇ ਆ। ਸੋ ਆਪਾਂ ਟੀਮਾਂ ਲਗਾ ਦਿੱਤੀਆਂ, ਇਹਨੂੰ ਜਲਦੀ ਅਸੀਂ ਫੜ ਲਾਂਗੇ। ਤੇ ਜਿੱਥੋਂ ਤੱਕ ਇਹਨਾਂ ਦੀ ਮੋਟਿਵ ਦਾ ਸਵਾਲ ਹੈ, ਉਹ ਇਹਨਾਂ ਦੀ ਆਪਸ ਦੀ ਪਰਸਨਲ ਰਾਈਵਲਰੀ ਹੈ। ਪਹਿਲਾਂ ਵੀ ਜੋ ਪਤਾ ਚੱਲਿਆ ਪ੍ਰੀਲਿਮਿਨਰੀ ਤੌਰ ਤੇ, ਉਹ ਦੋ ਤਿੰਨ ਵਾਰ ਇਹ ਲੜੇ ਹੈਗੇ ਨੇ, ਬਟ ਕੋਈ ਲੋਕਲ ਪੁਲਿਸ ਨੂੰ ਉਹਦੀ ਕੋਈ ਇਤਲਾਹ ਨਹੀਂ ਸੀ। ਤੇ ਇਹਨੂੰ ਸਾਰਾ ਜਿਹੜਾ ਇਹਦਾ ਪ੍ਰੀਲਿਮਿਨਰੀ ਤੌਰ ਤੇ ਹਜੇ ਇਹੀ ਆਇਆ ਕਿ ਇਹਨਾਂ ਦੀ ਪਰਸਨਲ ਰਾਈਵਲਰੀ ਸੀ, ਜਿਹਦੇ ਕਰਕੇ ਫਾਈਟ ਹੋਈ ਪਹਿਲਾਂ ਤੇ ਉਸ ਤੋਂ ਬਾਅਦ ਇਹਦਾ death ਹੋਈ ਹੈ। ਗੱਡੀ ਦੇ ਵਿੱਚ ਜੋ ਸਾਨੂੰ ਹੁਣ ਤੋਂ ਤਿੰਨ ਤੋਂ ਚਾਰ ਪਰਸਨਸ ਦੀ ਗੱਲ ਆ ਰਹੀ ਹੈ, ਜਿਹਦੇ ਵਿੱਚ ਦੋ, ਇਨਫੈਕਟ ਥਰਡ ਪਰਸਨ ਵੀ ਇਹ ਹਲੇ ਪ੍ਰੋਪਰਲੀ ਉਹ ਨਹੀਂ ਹੈ, ਬਟ ਗਗਨ ਹੈਗਾ ਕੋਈ ਕਿੱਲੀ ਚਾਲਾ ਮੋਗੇ ਦਾ। ਸੋ ਥਰਡ ਪਰਸਨ ਵੀ ਆਲਮੋਸਟ ਆਇਡੈਂਟੀਫਾਈਡ ਹੈ। ਇਹ ਤਿੰਨ ਤੋਂ ਚਾਰ ਬੰਦੇ ਸੀਗੇ ਜੀ, ਜਿਹੜੇ ਕਿ ਸਾਰੇ ਆਇਡੈਂਟੀਫਾਈ ਵੀ ਕਰ ਲਏ ਹੈ ਤੇ ਇਹਨਾਂ ਨੂੰ ਹੁਣ ਜਲਦੀ ਅਸੀਂ ਨੈਬ ਕਰ ਲਾਂਗੇ ਤੇ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ। Thank you, thank you.
ਆਹ ਵੀ ਮੁੰਡਾ ਨਾਲ, ਆਹ ਵੀ ਮੈਡਮ ਮੁੰਡਾ ਨਾਲ। ਲੱਭੂ, ਲੱਭੂ ਆ ਯਾਰ ਮਾੜਾ ਜਿਹਾ ਪੁੱਤ ਗੱਲ ਕਰ। ਕੰਮ ਕੰਮ ਵਧੀਆ ਪਹਿਲੀ ਘਰ ਲਈ ਪਿੰਡ ਨੂੰ ਜਾਣ ਲੱਗੇ ਲੋਕ ਮਾਰੇ ਇਹ ਯੂਰ ਸਰਵ ਕਰਾਉਣੇ ਅਸੀਂ ਇਹਦੇ ਮਿਲ ਕੇ ਇੱਕ ਦੋ ਤਿੰਨ ਵਾਰੀ ਪਿੰਡ ਚੱਲ ਤੇ ਅਸੀਂ ਖਾਲਸੇ ਦੀ ਬੋਰੀ ਚੱਕਣ ਗਏ ਹਰੀ ਸਿੰਘ ਦੇ ਕੋਲੇ। ਤੇ ਜਦੋਂ ਬੋਰੀ ਲੱਦ ਲਈ, ਬਹਿਣ ਲੱਗੇ ਗੱਡੀਆਂ, ਉਹ ਤੁਰਿਆ ਜਾਂਦੇ ਨਾਲ ਤੋਂ ਦੋ ਬੰਦੇ ਨਿਕਲੀਆਂ ਨਿਕਲ ਨਿਕਲ ਆਇਆ ਕਰਦੇ ਕਰਦੇ ਜਦੋਂ ਦੇਖਿਆ ਤਾਂ ਐ ਸ਼ਰੇਆਮ ਮੂੰਹ ਮਾਰਦਾ, ਕਹਿੰਦਾ ਦੱਸ ਕੀ ਗੱਲ ਆ। ਆਉਂਦੇ ਸਾਰੀਆਂ ਇਹ ਪਿਸਤੌਲ ਲੋਡ ਕਰਕੇ ਐ ਖੜ ਗਿਆ ਜੀ। ਖੜ ਗਿਆ ਤੇ ਉਦੋਂ ਬਾਅਦ ਚ ਧੱਕੇ ਮਾਰੇ ਮੈਨੂੰ ਤੇ ਉਦੋਂ ਬਾਅਦ ਇੱਕ ਫੋਨ ਲਾਇਆ ਕਿ ਵੀਰੇ ਗੱਲ ਤਾਂ ਦੱਸ ਕੀ ਆ, ਤੈਨੂੰ ਗੱਲ ਹੀ ਪੁੱਛਦੇ ਆ, ਸਾਡੇ ਨਾਲ ਤੇਰਾ ਰੌਲਾ ਕੀ ਆ? ਤੇ ਇੱਕ ਮਿੰਟ ਖੜ ਜਾ, ਕਹਿੰਦਾ ਦੱਸਦਾ ਮੈਂ। ਉਹਨਾਂ ਨੇ 8-9 ਬੰਦੇ ਆਏ ਆ, ਕੁੱਟ ਮਾਰ ਕੀਤੀ ਉਹਨਾਂ ਨੇ ਬਹੁਤ ਜ਼ਿਆਦਾ। ਹਾਂ, ਜਦੋਂ ਮੈਂ ਕਿਹਾ ਬਾਈ ਫੇਰ ਕਰਦੇ ਆ, ਫੇਰ ਕਰਦੇ ਆਉਂਦੇ ਸਾਰੇ ਉਹਨਾਂ ਨੇ
ਪ੍ਰਧਾਨ ਤੁਸੀਂ ਲੈ ਕੇ ਆਏ ਸੀ, ਮੇਰਾ ਮੁੰਡਾ ਕਿੱਥੇ ਆ? ਮੇਰਾ ਪੁੱਤ ਦੇ ਕਿੱਥੇ ਆ?
ਉਹ ਸਾਨੂੰ ਪਤਾ ਨਹੀਂ ਕਿਹੜੇ ਤਿੰਨ ਬੰਦੇ ਸੀਗੇ ਜਿਹਨਾਂ ਨੂੰ ਅਸੀਂ ਖੁਦ ਨਾ ਤੋਂ ਜਾਣਦੇ ਹਾਂ। ਬਾਕੀ 8-9 ਜਣੇ ਹੋਰ ਸੀਗੇ ਨਾਲ। ਸਾਰੇ ਜਾਣਦੇ ਜੀ ਉਹਨਾਂ ਨੂੰ ਤਾਂ, ਜਗਰਾਉਂ ਚ ਤਾਂ ਰੂਮੀ ਪਿੰਡ ਦੇ ਅਲੱਗ ਅਲੱਗ ਪਿੰਡਾਂ ਦੇ ਆ, ਕਿਸੇ ਥੋੜੀ ਆ ਉਹ। ਉਹ ਬਦਮਾਸ਼ ਹੈ ਨਾ, ਕਾਲੀਆਂ ਗੱਡੀਆਂ ਸ਼ਰੇਆਮ ਲੈ ਕੇ ਘੁੰਮਦੇ ਆ, ਕੋਈ ਨਹੀਂ ਦੇਖਦਾ ਉਹਨਾਂ ਨੂੰ। ਸਾਡਾ ਬੰਦਾ ਥੋੜੀ ਹੁਣ ਟੱਚ ਚ ਮਾਰ ਕੇ ਚਲੇ ਗਏ ਟੱਚ ਹਨੀ
ਭਾਈ, ਗੋਲੀ ਕਿਹਨੇ ਮਾਰੀ ਆ?
ਤੇਰੇ ਤਾਂ ਨਹੀਂ ਸੱਟ ਸੁੱਟ ਲੱਗੀ?
ਰੂਮੀ ਵਾਲੇ। ਨਹੀਂ ਜੀ ਨਹੀਂ।
ਤੇਰੇ ਤਾਂ ਨਹੀਂ ਸੱਟ ਲੱਗੀ?
ਨਹੀਂ ਨਹੀਂ, ਸੱਟਾਂ ਤਾਂ ਨਹੀਂ, ਸਾਡੀ ਕੁੱਟ ਮਾਰ ਵਾਲੀ ਕੀਤੀ ਉਹਨਾਂ ਨੇ।
ਫਿਰ ਤੂੰ ਵੀ ਦਵਾਈ ਲੈ ਆ ਕੋਈ ਨੀ।
ਦਵਾਈ ਕਾਹਦੀ ਨਹੀਂ ਕੋਈ ਨਹੀਂ।
ਉਹ ਫਿਰ ਵੀ ਤੂੰ ਵੀ ਹੈ ਨਾ ਮਾੜਾ ਮੋਟਾ ਪਤਾ ਲਾ
ਨਹੀਂ, ਦਵਾਈ ਆ ਕਾਹਦੀ ਆ, ਦਵਾਈ ਲੰਘਣੀ ਹੈ।
ਉਹ ਤਾਂ ਠੀਕ ਹੈ ਜੀ ਇੰਨਾ।
ਨੱਤੀ ਆਈ, ਸਾਡਾ ਭਾਈ ਚਲੇ ਗਏ।
ਨਹੀਂ ਨਹੀਂ ਬੇਟਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ। ਜੋ ਲਾ ਐਂਡ ਆਰਡਰ ਦੇ ਹਿਸਾਬ ਨਾਲ ਹੋਇਆ, ਮੈਂ ਪੂਰੀ ਵਾਹ ਲਾ ਦੂੰਗੀ ਆਪਣੀ, ਫਿਕਰ ਨਾ ਕਰ, ਪੂਰੀ ਵਾਹ।
ਉਹਨਾਂ ਨੇ ਕਿ ਜੇਲ੍ਹਾਂ ਚੋਂ ਬਾਹਰ ਆਣਗੇ 4 ਦਿਨ ਬਾਅਦ, ਉੱਥੇ ਫੇਰ ਉਹਨਾਂ ਨੇ ਇੱਥੇ ਗੇੜੇ ਕੱਢਣੇ ਆ।
ਨਹੀਂ ਨਹੀਂ, ਤੂੰ ਕੋਈ ਗੱਲ ਨਹੀਂ, ਮੈਂ ਹੁਣੇ ਮੈਂ ਕਰ ਦੂੰਗੀ।
ਆਇਓ ਆਇਓ ਕਾਪੇ।
ਇੱਕ ਮਿੰਟ।
ਚੱਲਦੇ ਨਹੀਂ ਜੀ, ਉਹ ਚੱਲਦੇ ਨਹੀਂ, ਚੱਲਦੇ ਨਹੀਂ ਗੇ, ਉਹ ਚੱਲਦੇ ਨਹੀਂ, ਦੇਖ ਕੇ ਆਏ ਆ। ਹਰੀ ਸਿੰਘ ਵਾਲੇ ਨਹੀਂ, ਜਿਹੜੇ ਮਿੱਲ ਦੇ ਮੂਹਰੇ ਹੋਇਆ ਉਹ ਨਹੀਂ ਚੱਲਦਾ, ਉਹ ਨਹੀਂ ਚੱਲਦਾ। ਇੱਕ ਕੈਮਰਾ ਅੱਗੇ ਇੱਧਰ ਮੂੰਹ ਨੂੰ, ਉਹ ਵੀ ਚੱਲਦਾ ਨਹੀਂ।
ਮੈਂ ਅੰਦਰ ਜਾ ਕੇ ਦੇਖ ਕੇ ਆਣਾ।
ਉਧਰ ਹੈ ਜੀ ਮੋਟਰ।
ਐਸਐਸਪੀ ਸਾਹਿਬ, ਮੈਂ ਸਿਵਲ ਹਸਪੀਟਲ ਜਗਰਾਉਂ ਚ ਜਿਹੜਾ ਉਹ ਗੋਲੀ ਚੱਲੀ ਹੈ, ਇਹ ਤਾਂ ਮੈਨੂੰ ਜਲਦੀ ਤੋਂ ਜਲਦੀ ਮੁੰਡੇ ਲੱਭ ਕੇ ਦਿਓ। ਮੁੰਡੇ ਕੌਣ ਆ?
ਦੱਸੋ ਦੱਸੋ ਹੁਕਮ ਕਰੋ।
ਆਪਾਂ ਨੂੰ ਉਦੋਂ ਹੀ ਦੇਖਣਾ ਚਾਹੀਦਾ।
ਮੈਂ ਇੱਥੇ ਹੀ ਆ ਜਗਰਾਉਂ।
ਵਾਈਟ ਗੱਡੀ ਸੀ। ਤੁਸੀਂ ਜਿੱਥੋਂ ਮਰਜ਼ੀ, ਜਿਵੇਂ ਮਰਜ਼ੀ ਇਹਨਾਂ ਨੂੰ ਲੱਭ ਕੇ ਲਿਆਓ।
ਹਾਲੇ ਕਿੱਥੇ ਦੇਖੀ ਕਰ ਰਹੇ ਹਾਂ, ਅਜੇ ਤਾਂ ਕਰ ਰਹੇ ਹਾਂ।
ਪੂਰੀ ਪੁਲਿਸ ਫੋਰਸ ਲਾ ਦਿਓ। ਇਹ ਦੱਸ ਰਹੇ ਆ ਮੁੰਡਾ ਮੈਨੂੰ ਨਾਮ ਵੀ ਦੱਸ ਰਿਹਾ ਸਾਰੇ, ਜਿਹਨੇ ਪਛਾਣਿਆ, ਆਇਡੈਂਟੀਫਾਈਡ ਬੰਦੇ ਆ, ਤੇ ਤੁਸੀਂ ਪਲੀਜ਼ ਜ਼ਿਆਦਾ ਜਲਦੀ ਤੋਂ ਜਲਦੀ ਕਰਕੇ ਤੇ ਇਨ ਕੇਸ ਫਿਊਚਰ ਚ ਨਾ ਹੋਵੇ, ਉਹਦੇ ਲਈ ਕੋਈ ਸਖਤ ਕਾਰਵਾਈ। ਠੀਕ।